ਭਾਰਤ ਭੂਸ਼ਣ ਆਸ਼ੂ ਬਹੁਤ ਨਾਰਾਜ਼ ਨੇ, ਕਹਿੰਦੇ ਪੱਗ ਵੱਟ ਭਰਾ, ਐਨੀ ਦੋਸਤੀ, ਮੈਨੂੰ ਦੱਸਿਆ ਹੀ ਨਹੀਂ, ਕਦੋਂ ਕਾਂਗਰਸ ਛੱਡਣ ਲੱਗੇ?
ਨਹੀਂ, ਉਹ ਭਰਾ ਹੈ, ਇਹ 'ਚ ਇਹ 'ਚ ਕੋਈ ਵੀ ਸ਼ੱਕ ਨਹੀਂ। ਮੈਂ ਕਹਿੰਦਾ ਇੱਕ ਖੂਨ ਦਾ ਹੀ ਰਿਸ਼ਤਾ ਨਹੀਂ, ਬਾਕੀ ਅਸੀਂ ਮੈਂ ਕਹਿੰਦਾ ਕੋਈ ਸਾਡੀ ਐਸੀ ਸਾਂਝ ਆ ਜਿਹੜੀ ਕੋਈ ਨਹੀਂ ਹੋਣੀ, ਜਿਹੜੀ ਨਹੀਂ ਰਹੀ। ਕਈ ਵਾਰ ਸਕੇ ਭਰਾ ਨੇ ਜਿਹੜੇ ਉਹ ਵੀ ਅੱਡ ਅੱਡ ਹੋ ਜਾਂਦੇ ਆ। ਇਸ ਕਰਕੇ ਸਾਰਿਆਂ ਨੂੰ ਜਿਹੜੇ ਵਰਕਰ ਨੇ ਉਹਨਾਂ ਨਾਲ ਕੱਲੀ ਕੱਲੀ ਗੱਲ ਸਮਝਾਵਾਂਗੇ, ਵਰਕਰ ਨਾਲ ਆਪਣੇ ਨਾਲ ਕਰਾਂਗੇ ਵੀ ਕਿਉਂ ਫੈਸਲਾ ਲਿਆ।
ਭਾਰਤ ਭੂਸ਼ਣ ਆਸ਼ੂ ਬਹੁਤ ਨਾਰਾਜ਼ ਨੇ, ਕਹਿੰਦੇ ਪੱਗ ਵੱਟ ਭਰਾ, ਐਨੀ ਦੋਸਤੀ, ਮੈਨੂੰ ਦੱਸਿਆ ਹੀ ਨਹੀਂ, ਕਦੋਂ ਕਾਂਗਰਸ ਛੱਡਣ ਲੱਗੇ?
ਨਹੀਂ, ਉਹ ਭਰਾ ਹੈ, ਇਹ 'ਚ ਇਹ 'ਚ ਕੋਈ ਵੀ ਸ਼ੱਕ ਨਹੀਂ। ਮੈਂ ਕਹਿੰਦਾ ਇੱਕ ਖੂਨ ਦਾ ਹੀ ਰਿਸ਼ਤਾ ਨਹੀਂ, ਬਾਕੀ ਅਸੀਂ ਮੈਂ ਕਹਿੰਦਾ ਕੋਈ ਸਾਡੀ ਐਸੀ ਸਾਂਝ ਆ ਜਿਹੜੀ ਕੋਈ ਨਹੀਂ ਹੋਣੀ, ਜਿਹੜੀ ਨਹੀਂ ਰਹੀ। ਤੇ ਇਸ ਕਰਕੇ ਕਈ ਵਾਰ ਸਕੇ ਭਰਾ ਨੇ ਜਿਹੜੇ ਉਹ ਵੀ ਅੱਡ ਅੱਡ ਹੋ ਜਾਂਦੇ ਆ।
ਪਰ ਜੇ ਹੁਣ ਤੁਹਾਡੇ ਵਿਰੁੱਧ ਭਾਰਤ ਭੂਸ਼ਣ ਆਸ਼ੂ ਕਾਂਗਰਸ ਤੋਂ ਚੋਣ ਲੜਦੇ ਨੇ, ਫਿਰ ਭਾਈ ਆਹਮਣ ਸਾਹਮਣੇ ਆਉਣਗੇ?
ਦੇਖੋ, ਉਹ ਤਾਂ ਪਾਰਟੀ ਨੇ ਫੈਸਲਾ ਕਰਨਾ, ਉਹਨਾਂ ਦੀ ਨੇ, ਮੇਰੀ ਨੇ ਕਰਤਾ। ਤੇ ਜੋ ਉਹਨਾਂ ਨੂੰ ਫੈਸਲਾ ਪਾਰਟੀ 'ਚ, ਕਿਉਂਕਿ ਜਿਹੜੀ ਪਾਰਟੀ 'ਚ ਨੇ ਉਹ, ਉਹਨਾਂ ਦਾ ਫੈਸਲਾ ਉਹਨਾਂ ਨੂੰ ਮੰਨਣਾ ਪਊਗਾ।
ਸਾਥ ਪਰ ਫਿਰ ਵੀ ਬਹੁਤ ਸਾਰੀਆਂ ਚੀਜ਼ਾਂ ਤਾਂ ਹੋਣਗੀਆਂ ਨਾ ਜਦੋਂ ਆਹਮਣ ਸਾਹਮਣੇ ਆਣਗੇ। ਬਹੁਤ ਰਿਸ਼ਤੇ ਨੇ ਬਿੱਟੂ ਸਾਹਿਬ ਤੁਹਾਡੇ ਨਾਲ ਭਾਰਤ ਭੂਸ਼ਣ ਆਸ਼ੂ ਦੇ, ਹੁਣ ਇਕੱਠੇ ਹੀ ਸੰਘਰਸ਼ ਲੜ ਕੇ ਰਹੇ ਹੋ, ਇਕੱਠੇ ਹੀ ਜੇਲ੍ਹ ਜਾ ਕੇ ਆਏ ਹੋ।
ਆਪਾਂ ਮੁੱਦਿਆਂ ਤੇ ਲੜਾਈ ਲੜਾਂਗੇ, ਪਾਰਟੀ ਦੀ ਗੱਲ ਕਰਾਂਗੇ। ਆਪਾਂ ਜ਼ਰੂਰ ਥੋੜੀ ਇੱਕ ਦੂਜੇ ਤੇ ਕੋਈ ਚਿੱਕੜ ਸਿੱਟਣਾ ਹੈ, ਕੋਈ ਇੱਕ ਦੂਜੇ ਦੇ ਖਿਲਾਫ ਪਰਸਨਲ ਅਟੈਕ ਕਰਨੇ, ਉਹ ਤਾਂ ਕੋਈ ਜਗ੍ਹਾ ਹੀ ਨਹੀਂ ਹੁੰਦੀ ਇਹਦੇ ਵਿੱਚ। ਇਹ ਤਾਂ ਇਹ ਤਾਂ ਸਿਆਸਤ ਆ ਜਿਹੜੀ ਉਹ ਲੋਕਾਂ ਦੇ ਕੰਮਾਂ ਨਾਲ ਜੁੜੀ ਆ, ਲੋਕਾਂ ਦੇ ਮੁੱਦਿਆਂ ਨਾਲ ਜੁੜੀ ਆ, ਉਹਦੀ ਪ੍ਰਾਇਓਰਟੀ ਆ। ਕਾਂਗਰਸ ਪਾਰਟੀ ਸਾਰੇ ਹੀ ਅੱਜ ਤੱਕ ਲੀਡਰ ਨੇ ਜਿਹੜੇ ਉਹ ਬਾਨਵੇਂ ਤੋਂ ਬਾਅਦ ਸਰਦਾਰ ਬੇਅੰਤ ਸਿੰਘ ਜੀ ਉਹਨਾਂ ਦੇ ਵੇਲੇ ਬਣੇ, ਤੇ ਇਸ ਕਰਕੇ ਸਾਰਿਆਂ ਨੂੰ ਜਿਹੜੇ ਵਰਕਰ ਨੇ ਉਹਨਾਂ ਨਾਲ ਕੱਲੀ ਕੱਲੀ ਗੱਲ ਸਮਝਾਵਾਂਗੇ, ਵਰਕਰ ਨਾਲ ਆਪਣੇ ਨਾਲ ਕਰਾਂਗੇ ਵੀ ਕਿਉਂ ਫੈਸਲਾ ਲਿਆ। ਕਿਉਂਕਿ ਕੱਲਾ ਹਰ ਵੇਲੇ ਇਹ ਨਹੀਂ ਹੁੰਦਾ ਵੀ ਤੁਸੀਂ ਸੱਤਾ ਦਾ ਆਨੰਦ ਮਾਣੋ ਜਾਂ ਤੁਸੀਂ ਐਮਪੀ ਬਣੋ, ਕੁਝ ਲੋਕਾਂ ਲਈ ਵੀ ਕਰਨਾ ਪੈਂਦਾ। ਮੈਂ ਸੋਚ ਰਿਹਾ ਸੀ ਵੀ ਇੱਥੇ ਰਹਿ ਕੇ ਲੋਕਾਂ ਦਾ ਮੇਰੇ ਤੋਂ ਕੁਝ ਭਲਾ ਨਹੀਂ ਹੋ ਰਿਹਾ ਸੀ। ਲੋਕਾਂ ਦੀ ਕੋਈ ਗੱਲ ਜਿਹੜੀ ਆ ਉਹ ਆਪੋਜੀਸ਼ਨ 'ਚ ਖੜ ਕੇ ਰੋਜ਼ ਨਾਅਰੇਬਾਜ਼ੀ ਕਰਕੇ, ਹਾਏ ਹਾਏ ਕਰਕੇ, ਮੁਰਦਾਬਾਦ ਕਰਕੇ ਉਹ ਬਾਹਰ ਕੱਢ ਦਿੰਦੇ ਸੀ ਹਾਊਸ ਚੋਂ, ਤੇ ਅਸੀਂ ਆਪਣਾ ਆ ਕੇ ਘਰੇ ਆਰਾਮ ਨਾਲ ਵਿਹਲੇ ਹੋ ਕੇ ਬਹਿ ਜਾਈਦਾ ਸੀ।
ਸਾਬਕਾ ਯੂਥ ਕਾਂਗਰਸ ਦੇ ਪ੍ਰਧਾਨ ਬਰਿੰਦਰ ਢਿੱਲੋਂ ਕਹਿੰਦੇ ਜੀ ਅੱਜ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਜਿਉਂਦੇ ਹੁੰਦੇ ਤਾਂ ਸ਼ਾਇਦ ਕਹਿੰਦੇ ਤੁਹਾਨੂੰ ਘਰੋਂ ਹੀ ਕੱਢ ਦਿੰਦੇ।
ਮੈਂ ਜਾਣਦਾ ਨਹੀਂ ਕਿਹਦੀ ਗੱਲ ਕਰ ਰਹੇ ਹੋ ਤੁਸੀਂ।
ਭਾਰਤ ਭੂਸ਼ਣ ਆਸ਼ੂ ਬਹੁਤ ਨਾਰਾਜ਼ ਨੇ, ਕਹਿੰਦੇ ਪੱਗ ਵੱਟ ਭਰਾ, ਐਨੀ ਦੋਸਤੀ, ਮੈਨੂੰ ਦੱਸਿਆ ਹੀ ਨਹੀਂ, ਕਦੋਂ ਕਾਂਗਰਸ ਛੱਡਣ ਲੱਗੇ?
ਨਹੀਂ, ਉਹ ਭਰਾ ਹੈ, ਇਹ 'ਚ ਇਹ 'ਚ ਕੋਈ ਵੀ ਸ਼ੱਕ ਨਹੀਂ। ਮੈਂ ਕਹਿੰਦਾ ਇੱਕ ਖੂਨ ਦਾ ਹੀ ਰਿਸ਼ਤਾ ਨਹੀਂ, ਬਾਕੀ ਅਸੀਂ ਮੈਂ ਕਹਿੰਦਾ ਕੋਈ ਸਾਡੀ ਐਸੀ ਸਾਂਝ ਆ ਜਿਹੜੀ ਕੋਈ ਨਹੀਂ ਹੋਣੀ, ਜਿਹੜੀ ਨਹੀਂ ਰਹੀ। ਕਈ ਵਾਰ ਸਕੇ ਭਰਾ ਨੇ ਜਿਹੜੇ ਉਹ ਵੀ ਅੱਡ ਅੱਡ ਹੋ ਜਾਂਦੇ ਆ। ਇਸ ਕਰਕੇ ਸਾਰਿਆਂ ਨੂੰ ਜਿਹੜੇ ਵਰਕਰ ਨੇ ਉਹਨਾਂ ਨਾਲ ਕੱਲੀ ਕੱਲੀ ਗੱਲ ਸਮਝਾਵਾਂਗੇ, ਵਰਕਰ ਨਾਲ ਆਪਣੇ ਨਾਲ ਕਰਾਂਗੇ ਵੀ ਕਿਉਂ ਫੈਸਲਾ ਲਿਆ।
ਭਾਰਤ ਭੂਸ਼ਣ ਆਸ਼ੂ ਬਹੁਤ ਨਾਰਾਜ਼ ਨੇ, ਕਹਿੰਦੇ ਪੱਗ ਵੱਟ ਭਰਾ, ਐਨੀ ਦੋਸਤੀ, ਮੈਨੂੰ ਦੱਸਿਆ ਹੀ ਨਹੀਂ ਕਦੋਂ ਕਾਂਗਰਸ ਛੱਡਣ ਲੱਗੇ।
ਨਹੀਂ, ਉਹ ਭਰਾ ਹੈ, ਇਹ 'ਚ ਇਹ 'ਚ ਕੋਈ ਵੀ ਸ਼ੱਕ ਨਹੀਂ। ਮੈਂ ਕਹਿੰਦਾ ਇੱਕ ਖੂਨ ਦਾ ਹੀ ਰਿਸ਼ਤਾ ਨਹੀਂ, ਬਾਕੀ ਅਸੀਂ ਮੈਂ ਕਹਿੰਦਾ ਕੋਈ ਸਾਡੀ ਐਸੀ ਸਾਂਝ ਆ ਜਿਹੜੀ ਕੋਈ ਨਹੀਂ ਹੋਣੀ, ਜਿਹੜੀ ਨਹੀਂ ਰਹੀ। ਤੇ ਇਸ ਕਰਕੇ ਕਈ ਵਾਰ ਸਕੇ ਭਰਾ ਨੇ ਜਿਹੜੇ ਉਹ ਵੀ ਅੱਡ ਅੱਡ ਹੋ ਜਾਂਦੇ ਆ।
ਪਰ ਜੇ ਹੁਣ ਤੁਹਾਡੇ ਵਿਰੁੱਧ ਭਾਰਤ ਭੂਸ਼ਣ ਆਸ਼ੂ ਕਾਂਗਰਸ ਤੋਂ ਚੋਣ ਲੜਦੇ ਨੇ, ਫਿਰ ਭਾਈ ਆਹਮਣੇ ਸਾਹਮਣੇ ਆਉਣਗੇ?
ਦੇਖੋ, ਉਹ ਤਾਂ ਪਾਰਟੀ ਨੇ ਫੈਸਲਾ ਕਰਨਾ, ਉਹਨਾਂ ਦੀ ਨੇ, ਮੇਰੀ ਨੇ ਕਰਤਾ। ਤੇ ਜੋ ਉਹਨਾਂ ਨੂੰ ਫੈਸਲਾ ਪਾਰਟੀ 'ਚ, ਕਿਉਂਕਿ ਜਿਹੜੀ ਪਾਰਟੀ 'ਚ ਨੇ ਉਹ, ਉਹਨਾਂ ਦਾ ਫੈਸਲਾ ਉਹਨਾਂ ਨੂੰ ਮੰਨਣਾ ਪਊਗਾ।
ਸਾਥ। ਪਰ ਫਿਰ ਵੀ ਬਹੁਤ ਸਾਰੀਆਂ ਚੀਜ਼ਾਂ ਤਾਂ ਹੋਣਗੀਆਂ ਨਾ ਜਦੋਂ ਆਹਮਣੇ ਸਾਹਮਣੇ ਆਣਗੇ। ਬਹੁਤ ਰਿਸ਼ਤੇ ਨੇ ਬਿੱਟੂ ਸਾਹਿਬ ਤੁਹਾਡੇ ਨਾਲ ਭਾਰਤ ਭੂਸ਼ਣ ਆਸ਼ੂ ਦੇ, ਹੁਣ ਇਕੱਠੇ ਹੀ ਸੰਘਰਸ਼ ਲੜ ਕੇ ਰਹੇ ਹੋ, ਇਕੱਠੇ ਹੀ ਜੇਲ੍ਹ ਜਾ ਕੇ ਆਏ ਹੋ।
ਆਪਾਂ ਮੁੱਦਿਆਂ ਤੇ ਲੜਾਈ ਲੜਾਂਗੇ, ਪਾਰਟੀ ਦੀ ਗੱਲ ਕਰਾਂਗੇ। ਆਪਾਂ ਜ਼ਰੂਰ ਥੋੜੀ ਇੱਕ ਦੂਜੇ ਤੇ ਕੋਈ ਚਿੱਕੜ ਸਿੱਟਣਾ ਹੈ, ਕੋਈ ਇੱਕ ਦੂਜੇ ਦੇ ਖਿਲਾਫ ਪਰਸਨਲ ਅਟੈਕ ਕਰਨੇ, ਉਹ ਤਾਂ ਕੋਈ ਜਗ੍ਹਾ ਹੀ ਨਹੀਂ ਹੁੰਦੀ ਇਹਦੇ ਵਿੱਚ। ਇਹ ਤਾਂ ਇਹ ਤਾਂ ਸਿਆਸਤ ਆ ਜਿਹੜੀ ਉਹ ਲੋਕਾਂ ਦੇ ਕੰਮਾਂ ਨਾਲ ਜੁੜੀ ਆ, ਲੋਕਾਂ ਦੇ ਮੁੱਦਿਆਂ ਨਾਲ ਜੁੜੀ ਆ, ਉਹਦੀ ਪ੍ਰਾਇਓਰਟੀ ਆ। ਕਾਂਗਰਸ ਪਾਰਟੀ ਸਾਰੇ ਹੀ ਅੱਜ ਤੱਕ ਲੀਡਰ ਨੇ ਜਿਹੜੇ ਉਹ ਬਾਨਵੇਂ ਤੋਂ ਬਾਅਦ ਸਰਦਾਰ ਬੇਅੰਤ ਸਿੰਘ ਜੀ ਉਹਨਾਂ ਦੇ ਵੇਲੇ ਬਣੇ, ਤੇ ਇਸ ਕਰਕੇ ਸਾਰਿਆਂ ਨੂੰ ਜਿਹੜੇ ਵਰਕਰ ਨੇ ਉਹਨਾਂ ਨਾਲ ਕੱਲੀ ਕੱਲੀ ਗੱਲ ਸਮਝਾਵਾਂਗੇ, ਵਰਕਰ ਨਾਲ ਆਪਣੇ ਨਾਲ ਕਰਾਂਗੇ ਵੀ ਕਿਉਂ ਫੈਸਲਾ ਲਿਆ, ਕਿਉਂਕਿ ਕੱਲਾ ਹਰ ਵੇਲੇ ਇਹ ਨਹੀਂ ਹੁੰਦਾ ਵੀ ਤੁਸੀਂ ਸੱਤਾ ਦਾ ਆਨੰਦ ਮਾਣੋ ਜਾਂ ਤੁਸੀਂ ਐਮਪੀ ਬਣੋ, ਕੁਝ ਲੋਕਾਂ ਲਈ ਵੀ ਕਰਨਾ ਪੈਂਦਾ। ਮੈਂ ਸੋਚ ਰਿਹਾ ਸੀ ਵੀ ਇੱਥੇ ਰਹਿ ਕੇ ਲੋਕਾਂ ਦਾ ਮੇਰੇ ਤੋਂ ਕੁਝ ਭਲਾ ਨਹੀਂ ਹੋ ਰਿਹਾ ਸੀ। ਲੋਕਾਂ ਦੀ ਕੋਈ ਗੱਲ ਜਿਹੜੀ ਆ ਉਹ ਆਪੋਜੀਸ਼ਨ 'ਚ ਖੜ ਕੇ ਰੋਜ਼ ਨਾਅਰੇਬਾਜ਼ੀ ਕਰਕੇ, ਹਾਏ ਹਾਏ ਕਰਕੇ, ਮੁਰਦਾਬਾਦ ਕਰਕੇ ਉਹ ਬਾਹਰ ਕੱਢ ਦਿੰਦੇ ਸੀ ਹਾਊਸ ਚੋਂ, ਤੇ ਅਸੀਂ ਆਪਣਾ ਆ ਕੇ ਘਰੇ ਆਰਾਮ ਨਾਲ ਵਿਹਲੇ ਹੋ ਕੇ ਬਹਿ ਜਾਈਦਾ ਸੀ।
ਸਾਬਕਾ ਯੂਥ ਕਾਂਗਰਸ ਦੇ ਪ੍ਰਧਾਨ ਬਰਿੰਦਰ ਢਿੱਲੋਂ ਕਹਿੰਦੇ ਜੀ ਅੱਜ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਜਿਉਂਦੇ ਹੁੰਦੇ ਤਾਂ ਸ਼ਾਇਦ ਕਹਿੰਦੇ ਤੁਹਾਨੂੰ ਘਰੋਂ ਹੀ ਕੱਢ ਦਿੰਦੇ।
ਮੈਂ ਜਾਣਦਾ ਨਹੀਂ ਕਿਹਦੀ ਗੱਲ ਕਰ ਰਹੇ ਹੋ ਤੁਸੀਂ।